ਜਾਬ ਸਰਕਾਰ ਮਰਦਾਬਾ ਸਾਡੀਆਂ ਮੁਸ਼ਕਲਾਂ ਹੱਲ ਕਰੋ ਹੱਲ ਕਰੋ ਜੀ ਹੱਲ ਕਰੋ ਸਾਡੀਆਂ ਮੁਸ਼ਕਲਾਂ ਹੱਲ ਕਰੋ ਹੱਲ ਕਰੋ ਜੀ ਹੱਲ ਕਰੋ ਸਾਡੀਆਂ ਮੁਸ਼ਕਲਾਂ ਹੱਲ ਕਰੋ ਹੱਲ ਕਰੋ ਭਾਈ ਸਾਡੇ ਰਾਂ ਅੰਦਰਾ ਚ ਪਾਣੀ ਵੜਿਆ ਪਿਆ ਜੀ ਬਹੁਤ ਬੁਰਾ ਹਾਲ ਆ ਜੀ ਪਿੰਡ ਦਾ ਬਹੁਤ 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 ਜ਼ਿਆਦਾ ਬੁਰਾ ਹਾਲ ਆ ਕੋਈ ਸੁਣਦਾ ਕੋਈ ਸੰਤਾ ਕਿਹੜਾ ਨਹੀਂ ਕੋਈ ਕੋਈ ਜਵਾਬ ਕੀ ਨਾਮ ਹੈ ਕੀਸ ਮਸਿਆ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸਰੂਪ ਸਿੰਘ ਜੀ ਆ ਜੀ ਅਸੀਂ ਆ ਜਿਹੜਾ ਛੱਪੜ ਓਵਰਫਲੋ ਹੋਇਆ ਪਿਆ ਇਹ ਤੋਂ ਬਹੁਤ ਪਰੇਸ਼ਾਨ ਆ ਸਾਡੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਾ ਪਾਈਪ ਬੰਦ ਵਾ ਬੁਰਾ ਹਾਲ ਸਾਡਾ ਹੋਇਆ ਪਿਆ ਵਾ ਸਕੂਲ ਨੂੰ ਬੱਚੇ ਜਾਂਦੇ ਆ ਉਹ ਵੀ ਸਵੇਰੇ ਸਾਨੂੰ ਛੱਡ ਕੇ ਆਉਣੇ ਬੜੇ ਔਖੇ ਆ ਬੱਚਿਆਂ ਦੇ ਕਪੜਾ ਲੀੜਾ ਲਿਬੜ ਜਾਂਦਾ ਅਹੀਂ ਸਰਕਾਰ ਕੋਲੋਂ ਇਹ ਹੀ ਮੰਗ ਮੰਗਦੇ ਆ ਕਿ ਸਾਨੂੰ ਸਫਾਈ ਕਰਨ ਦਾ ਜਿਹੜਾ ਯਤਨ ਕੀਤਾ ਜਾਵੇ। ਕੋਲ ਕਿੰਨੇ ਛੱਪੜ ਨੇ ਇੱਥੇ ਦੇ ਕੀ ਹਾਲਾਤ ਨੇ? ਇੱਥੇ ਕੋਲ ਛੱਪੜ ਹੈਗੇ 6-7 ਆ ਜੀ ਸਾਰੇ ਪੂਰੇ ਭਰੇ ਪਏ ਆ ਫੁੱਲ ਤੇ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਤੁਹਾਡੇ ਸਾਹਮਣੇ ਆ ਪਾਣੀ ਫਿਰ ਰਿਹਾ ਆ ਤੇ ਅਸੀਂ ਸਾਡਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਬੁਰਾ ਹਾਲ ਆ ਬੱਚੇ ਬਿਮਾਰ ਹੋਣਦੇ ਆ। ਤੇ ਬਜ਼ੁਰਗ ਵੀ ਬਿਮਾਰ ਹੋਣ ਦਾ ਆ ਤੇ ਕੀੜੇ ਪਏ ਪਏ ਪਾਣੀ ਦੇ ਵਿੱਚ ਉੱਤੇ ਤੁਰੇ ਫਿਰਦੇ ਅਸੀਂ ਹਾਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ ਜੀ ਵਾਹਿਗੁਰੂ ਕਿੰਨਾ ਚਿਰ ਹੋ ਗਿਆ ਇਸ ਮਸਲੇ ਨੂੰ ਇਹਨੂੰ ਘੱਟੋ ਘਾਟ ਵੀ 6 6 ਮਹੀਨੇ ਤੋਂ ਚੱਲ ਰਿਹਾ ਹੁਣ ਘਰਾਂ ਦੇ ਵਿੱਚ ਤਿੰਨ ਮਹੀਨਿਆਂ ਤੋਂ ਪਾਣੀ ਫਿਰ ਰਿਹਾ ਆ ਇਖਲਾਤ ਬਣੇ ਕਿਤਾ ਇਹ ਹਾਲਾਤ ਬਣਿਆ ਜੀ ਪਿੰਡ ਦੇ ਜਿਹੜੀ ਸਾਡੇ ਪੰਚਾਇਤ ਆ ਉਹਨਾਂ ਨੇ ਜਿਆਦਾ ਕਰਕੇ ਧਿਆਨ ਨਹੀਂ ਦਿੱਤਾ ਪਾਪ ਛੋਟੇ ਪਾਏ ਹੋਏ ਆ ਸਫਾਈ ਵੱਲ ਧਿਆਨ ਨਹੀਂ ਦਿੱਤਾ ਇਸ ਕਰਕੇ ਸਾਡਾ ਜਿਹੜਾ ਇਹ ਬਲੌਕ ਹੋਏ ਪਏ ਆ ਪਾਈਪ ਬਲੌਕ ਹੋਏ ਪਏ ਆ ਉਹਨਾਂ ਦੇ ਕਾਰਨ ਇਹ ਘਰ ਦੇ ਵਿੱਚ ਘਰਾਂ ਚ ਪਾਣੀ ਵੜ ਚੁੱਕਾ ਆ ਪਾਣੀ ਹੁਣ ਜਾਵੇ ਕਿੱਥੇ ਹੁਣ ਜਿਨ੍ਹਾਂ ਨੇ ਨਹਾਉਣਾ ਧੋਣਾ ਵੀ ਆ 100 ਗੱਲਾਂ ਬਾਤਾਂ ਬੱਚੇ ਵੀ ਨਹਾਉਣੇ ਆ ਪਾਂਡਾ ਠੀਕਰ ਵੀ ਧੋਣਾ ਸਾਰ ਘਰਾਂ ਦੀਆਂ ਜ਼ਰੂਰਤਾਂ ਬਹੁਤ ਜ਼ਿਆਦੀਆਂ ਪਾਣੀ ਇਸ ਕਰਕੇ ਕਿੱਥੇ ਜਾਊਗਾ ਪਾਣੀ ਤਾਂ ਹੁਣ ਢੋਲਣਾ ਹੀ ਪੈਣਾ ਤੇ ਇਸ ਕਰਕੇ ਕੋਈ ਛਪਣਾ ਵੱਲ ਧਿਆਨ ਨਹੀਂ ਦਿੱਤਾ ਗਿਆ ਛਪਣਾ ਦਾ ਕਹਿੰਦੇ ਆ ਵੀ ਅਸੀਂ ਲਾ ਦਿੱਤਾ ਆ 1 ਕਰੋੜ ਰੁਪਈਆ ਮੈਨੂੰ ਤਾਂ ਲੱਗਦਾ ਇੱਥੇ ਲੱਖ ਵੀ ਨਹੀਂ ਲੱਗਾ ਜਿਹੜਾ ਹਾਲ ਸਾਡਾ ਹੋਇਆ ਪਿਆ ਵਾਏ ਮੰਗੀ ਕਰਨਾ ਚਾਹੁੰਦੇ ਪ੍ਰਸ਼ਾਸਨ ਕੋਲ ਕੀ ਐਸੀ ਮੰਗ ਇਹ ਕਰਨਾ ਚਾਹੁੰਦੇ ਆ ਜੀ ਇਹ ਸਾਨੂੰ ਸਫਾਈ ਦਾ ਜਿਹੜਾ ਆ ਯਤਨ ਕੀਤਾ ਜਾਵੇ ਸਫਾਈ ਕੀਤੀ ਜਾਵੇ ਵਾਏ ਗੁਰਜੀ ਕੀ ਨਾ ਬੀਬੀ ਜੀ ਕੀ ਸਮੱਸਿਆ ਆ ਰਹੀ ਹੈ ਗ੍ਰਾਮ ਕੋਰ ਵਿੱਚ ਸਮੱਸਿਆ ਕਿ ਦਾ ਦੱਸ ਚੁੱਕਾ ਕਿ ਸਾਡੇ ਪਿੰਡ ਦੇ ਸਾਡੇ ਗੜੀਆਂ ਦੇ ਵਿੱਚ ਪਾਣੀ ਬਹੁਤ ਅੱਛ ਟਿਕਿਆ ਸਾਡੇ ਬੱਚਿਆਂ ਸਕੂਲ ਜਾਣਾ ਵੀ ਮੁਸ਼ਕਲ ਆ ਬੱਚੇ ਬਿਮਾਰ ਹੋ ਰਹਾ ਤੇ ਜਿਹੜਾ ਪਾਣੀ ਇਹਦੇ ਵਿੱਚ ਕਟਾਨੂ ਵਜਾ ਚੁੱਕੇ ਆ ਜਿਹਨਾਂ ਸਾਨੂੰ ਜਿਹਨਾਂ ਦਾ ਸਾਨੂੰ ਬਹੁਤ ਖਤਰਾ ਵਾ ਕਿ ਸਾਨੂੰ ਆਪ ਨੂੰ ਬਿਮਾਰ ਹੋ ਨੂੰ ਜੈ ਆ ਰਿਹਾ ਸਾਡੇ ਬੱਚੇ ਬਿਮਾਰ ਹੋਣ ਡਿਆ ਇਸ ਪਿੰਡ ਵਿੱਚ ਕੋਈ ਪਾਣੀ ਵਾਸਤੇ ਧਿਆਨ ਨਹੀਂ ਦੇ ਰਿਹਾ ਸਾਨੂੰ ਨਹੀਂ ਇਹ ਸਮੱਸਿਆ ਇਸ ਸਮੱਸਿਆ ਸਾਡੇ ਘਰਾਂ ਚ ਪਾਣੀ ਆ ਤਿੰਨ ਮਹੀਨੇ ਹੋ ਗਏ کافی ਦੇਰ ਹੋ ਗਈ ਆ ਤਿੰਨ ਮਹੀਨੇ ਹੋ ਗਏ ਤਿੰਨ ਮਹੀਨੇ ਸਾਡੇ ਢਲੀਆਂ ਚ ਪਾਣੀ ਆਜਣਾ ਹੋ ਸਕਦਾ ਪੰਚਾਇਤ ਨਾਲ ਕੋਈ ਸਾਨੂੰ ਕੋਈ ਕਹਿੰਦੇ ਪੰਚਾਇਤ ਵਾਲੇ ਕੰਨ ਸੁਣਦੇ ਹੀ ਨਹੀਂ ਆਖਰ ਤੇ ਉਹਨਾਂ ਵੀ ਤੇ ਨੰਗਣਾ ਇਸ ਪਾਣੀ ਵਿੱਚ ਦੀ ਉਹ ਆਪਾਂ ਦੱਸਣ ਦੀ ਤੇ ਲੋੜ ਹੀ ਨਹੀਂ ਉਹ ਵੀ ਜੇ ਨੰਗਦੇ ਆ ਉਹ ਵੀ ਤੇ ਦੇਖਦੇ ਆ ਨਾ ਤੇ ਜਿਹੜਾ ਬੰਦਾ ਦੇਖ ਕੇ ਨਹੀਂ ਕਰਦਾ ਤੁਹਾਨੂੰ ਦੱਸਣ ਦਾ ਵੀ ਕੀ ਫਾਇਦਾ ਪਵੇ ਸੁਵਾਈ ਨਹੀਂ ਹੋ ਰਹੀ ਸਾਡੀ ਨਾਂ ਜੀ ਨਾ ਕੋਈ ਸੁਣਦਾ ਨਹੀਂ ਨੰਗਦੇ ਕਿ ਸਾਰੇ ਸਰਪੰਚਾ ਦਾ ਮੈਂਬਰਾਂ ਸਭ ਦਾ ਤਾਂ ਨੰਗਾ ਹੀ ਆ ਤੋ ਦੇਖ ਕੇ ਵੀ ਤਾਂ ਕੋਸ਼ਿਸ਼ ਕਰ ਹੀ ਸਕਦੇ ਆ ਕਿ ਸਾਡੇ ਲੋਕਾਂ ਗਰੀਬਾਂ ਦੇ ਰੌਲਾ ਪਾਉਣ ਨਾਲ ਕੋਈ ਜ਼ਿਆਦਾ ਕੋਸ਼ਿਸ਼ ਆ ਇਹ ਤਾਂ ਕੋਸ਼ਿਸ਼ ਕਰਨੀ ਤਾਂ ਖੁੱਲ੍ਹ ਵੀ ਕਰ ਸਕਦੇ ਕਿ ਇਹ ਨੁਕਸਾਨ ਆ ਹਰ ਇੱਕ ਚੀਜ਼ ਦਾ ਨੁਕਸਾਨ ਆ ਬੰਦਿਆਂ ਦਾ ਨੁਕਸਾਨ ਆ ਪਸ਼ੂਆਂ ਦਾ ਨੁਕਸਾਨ ਆ ਬੱਚੇ ਸਕੂਲ ਜਾਂਦੇ ਡਿੱਗ ਪੈਂਦੇ ਆ ਉਹਨਾਂ ਦੇ ਯੂਨੀਫਾਰਮ ਖਰਾਬ ਹੋ ਜਾਂਦੇ ਨਾ ਕਿੱਥੇ ਕਿੱਥੇ ਹੁਣ ਕਿਹੜੀ ਕਿਹੜੀ ਮੁਸ਼ਕਲ ਦਸੀਏ ਬਹੁਤ ਜ਼ਿਆਦਾ ਇੰਤਾਂ ਗਰੇ ਪਾਣੀ ਤੋਂ ਆਵਾਜ਼ ਕੀ ਮਸਤਾਰੀ ਇਹ ਸਰੋਜ ਕੁਮਾਰੀ ਪਾਜੀ ਇੱਥੇ ਪਾਣੀ ਦੀ ਪ੍ਰੋਬਲਮ ਐਨੀ ਕਿਆ ਕਿ ਬੱਚੇ ਜਾਂਦੇ ਆ ਬੱਚਿਆਂ ਦੀ ਜੂਨੀਫਾਰਮਸ ਵੀ ਇਹਨੂੰ ਭੇਜੀ ਦੀ ਇਸ ਤਿਆਰ ਕਰਕੇ ਆਉਂਦੇ ਹੋਏ ਬੱਚੇ ਇਦਾਂ ਲਿਬੜੇ ਹੁੰਦੇ ਜਗਾਰੇ ਚੋਂ ਆਏ ਹੁੰਦੇ ਨਾ ਇੱਥੇ ਕੋਈ ਇਹ ਪੁਰਾਣਾ ਪਛਸਤ ਸਕਦੇ ਨਾ ਹੀ ਕਿਤੇ ਆਪ ਜਾ ਸਕਦੇ ਸਾਡੇ ਕੱਪੜੇ ਲੀੜੇ ਵੀ ਨਹੀਂ ਪਾ ਕੇ ਅਸੀਂ ਕਿੱਥੇ ਜਾ ਸਕਦੇ ਪਾਣੀ ਗੋਡੇ-ਗੋਡੇ ਖੜਾ ਹੈ ਘਰਾਂ ਚ ਵੜ ਚੁੱਕਾ ਵਾ ਤੇ ਘਰਾਂ ਚ ਵੀ ਜਿਹੜਾ ਪਾਣੀ ਆ ਉਹ ਬਾਹਰ ਕੀ ਉਹਨਾਂ ਘਰਾਂ ਚ ਹੀ ਰਹਿੰਦਾ ਜਿਹੜਾ ਵਰਤਦੇ ਆ ਬੱਚੇ ਇੰਨੇ ਕ ਬਿਮਾਰ ਹੋ ਗੰਨੇ ਇਨਫੈਕਸ਼ਨਾਂ ਵਧ ਗਈਆਂ ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ ਹੋਇਆ ਗੱਡੀਆਂ ਸੁੱਕੇ ਥਾਂ ਲਿਆ ਕੇ ਖੜੀ ਕਰੀ ਦਿਆ ਵੀ ਬੱਚੇ ਚੱਲ ਸਹੀ ਸਲਾਮੇ ਸੁੱਕੇ ਜਾਣ ਪਰ ਬੱਚੇ ਜਦੋਂ ਵਾਪਸ ਹੁੰਦੇ ਉਦੋਂ ਥੋੜੀ ਸਾਰੇ ਘਰੇ ਹੁੰਦੇ ਆ ਬੱਚੇ ਤੁਲੀਬੜ ਕੇ ਜਾਂਦੇ ਘਰਾਂ ਨੂੰ ਮਰੀ ਤੁਹਾਡੇ ਬਿਮਾਰੀ ਫੈਲ ਚੁੱਕੀ ਹੈ ਬਿਮਾਰੀ ਫੈਲ ਚੁੱਕੀ ਹੈ ਪਾਏ ਜੇ ਛੱਪਾ ਪਾਣੀ ਮੋੜਨ ਦਿਆ ਵਾ ਸਾਰੀਆਂ ਗਲੀਆਂ ਚ ਇੱਕ ਨਹੀਂ ਵੀ ਇੱਕ ਪਾਸੇ ਸਾਰੇ ਮਹੱਲੇ ਚ ਪਾਣੀ ਪੱਲੇ ਹੋਇਆ। ਕੋਲ ਕਿੰਨੇ ਮਹੱਲੇ ਆ ਜਿਹੜੇ ਪਾਣੀ ਦੇ ਪ੍ਰਭਾਵ ਚ ਹੋਊਗੇ? ਸਾਡੇ ਮਹੱਲੇ ਚ ਸਾਰੇ ਪਾਣੀ ਨਾਲ ਭਰੇ ਆ ਪਿਆ। ਤਿੰਨ ਮਹੱਲੇ ਹੈਗੇ ਸਭ ਪਾਣੀ ਵਾਲੇ ਆ। ਤਿੰਨ ਮਹੱਲੇ ਛੱਪੜ ਸੱਤ ਆ ਸਾਰੇ ਭਰੇ ਪਏ ਆ। ਸਾਰੇ ਭਰੇ ਕੋਈ ਨਹੀਂ ਹੈਗਾ ਪਾਣੀ ਦਾ। ਪਾਣੀ ਦੀ ਧਿਆਨ ਨਹੀਂ ਦੱਸ। ਨਹੀਂ ਬਾਜੀ ਕਿਸੇ ਪੰਚਾਇਤ ਨੇ ਨਹੀਂ ਦੇਖਿਆ ਅੱਜ। ਕੋਈ ਨਹੀਂ ਇੱਧਰ ਵੜਦਾ ਸਾਡੇ ਨਾਲ। ਆਪੋ ਆਪਣਾ ਯਾ ਪਾਸ ਕੋਈ ਹੋਦੀਆਂ ਦਾ ਕਈ ਦਾ ਸਾਥ ਕਰ ਦੋ ਜਾਂ ਗਟਰ ਸਾਫ ਕਰ ਦੋ ਕੋਈ ਨਹੀਂ ਇੱਥੇ ਕਰਦਾ। ਨਾ ਹਾਂ ਜੀ ਭਾਜੀ ਇਹ ਹੀ ਮੰਗ ਕਰਦੇ ਕਿ ਸਫਾਈ ਹੋਣੀ ਚਾਹੀਦੀ ਜੀ ਨਾ ਵਾ ਕੀ ਸਮੱਸਿਆ ਆ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਤੇ ਸਾਨੂੰ ਇੰਨੀ ਕੁ ਮੁਸ਼ਕਿਲ ਆ ਵੀ ਬਹੁਤ ਜ਼ਿਆਦਾ ਜਿਦਾਂ ਨਾ ਮੰਨ ਲਓ ਸਾਡੇ ਗਲੀਆਂ ਵਿੱਚ ਦਰਿਆ ਫਿਰਦਾ ਇਹੀ ਹਾਲ ਬਣਿਆ ਪਿਆ ਜੀ ਅਸੀਂ ਉਹ ਦਰਿਆਈ ਮਹੱਲੇ ਕਹਿ ਸਕਦੇ ਹਾਂ ਜੀ ਸਾਡੇ ਤਕਰੀਬਨ ਦੋ ਤਿੰਨ ਮਹੱਲੇ ਸਾਰੇ ਮਜੀਬ ਸਿੰਘਾਂ ਦੇ ਆ ਤੇ ਸਾਰਿਆਂ ਦੇ ਵਿੱਚ ਇੰਨਾ ਪਾਣੀ ਆ ਵੀ ਬਹੁਤ ਜ਼ਿਆਦਾ ਘਰੋ ਘਰੀ ਫਿਰਦਾ ਆ ਹੁਣ ਤਾਂ ਸਾਡੇ ਘਰਾਂ ਵਿੱਚ ਸੱਪ ਵੀ ਆਣ ਕੇ ਵੱਢਣ ਲੱਪਿਆ ਜੀ ਬੜੀ ਮੁਸ਼ਕਿਲ ਆ ਬੱਚੇ ਬਿਮਾਰ ਹੋ ਗਿਆ ਕੋਈ ਸਕੂਲੇ ਚਾਹਤਾ ਕੋਈ ਹੈਂਡੀਕੈਪ ਸਾਹਿਬ ਕਿਤਾਬ ਸਾਡਾ ਤਾਂ ਨਾ ਕੋਈ ਸਾਡੇ ਕੋਈ ਪਰਉਣਾ ਪਾਸ਼ੀ ਆਉਂਦਾ ਡਰਦਾ ਤੇਤ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਆ ਬੱਚਿਆਂ ਨਾਲ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਪਹੁੰਚਿਆ ਜੀ ਹਾਂ ਜੀ ਕੋਈ ਪੰਚਾਇਤ ਦੇ ਧਿਆਨ ਚ ਲੈਣਦਾ ਹੋਏ ਕਿਸੇ ਇਸ ਪਰ ਪੰਚਾਇਤ ਜੀ ਦੇਖੋ ਜੀ ਆਪਣੇ ਪਿੰਡ ਦੀ ਪੰਚਾਇਤ ਸਾਡੀ ਇੱਥੇ ਆਪਣੇ ਪਿੰਡ ਦੀ ਰਹਿੰਦੀ ਆ ਜਦੋਂ ਦੇਖ ਕੇ ਵੀ ਨਹੀਂ ਪਤਾ ਲੱਗਦਾ ਫਿਰ ਕਿਆ ਕੋਈ ਜ਼ਿਆਦੀ ਗੱਲ ਥੋੜੀ ਆ ਜੀ ਆਪਣੇ ਆਪ ਹੀ ਹੋਣੀ ਚਾਹੀਦਾ ਵਾ ਜਦੋਂ ਫਲੋ ਹੋਏ ਤੇ ਹਾਂ ਜੀ ਜੀ ਸਾਰੀ 7 ਚਪੜੇ 7 ਇੱਦਾਂ ਹੀ ਆ ਜੀ ਹਾਂਜੀ ਤੇ ਪੰਚਾਇਤ ਬਿਲਕੁਲ ਜੀ ਬਿਲਕੁਲ ਅਸੀਂ ਤੇ ਇਹ ਚਾਹੁੰਦੇ ਆ ਜੀ ਕਿ ਸਾਡੀ ਚਲੋ ਸਾਡੀ ਜਿਉਂ ਸੁਧਰ ਜਾਵੇ ਬੜਾ ਔਖਾ ਹੋਇਆ ਵਾ ਬੱਚਿਆਂ ਦਾ ਹਾਂਜੀ ਮੇਰਾ ਨਾਮ ਹੈਗਾ ਸਿਮਰੋ ਸਾਡੇ ਪਾਣੀ ਬੂਆ ਤੇ ਗਾੜੀ ਬਹੁਤ ਆਉਣ ਡਿਆ ਨਿਆਣੇ ਸਾਡੇ ਬਿਮਾਰ ਹੋਣ ਡੈ ਆ ਅਸੀਂ ਦੋ ਦੋ ਤਿੰਨ ਤਣ ਵਾਰੀ ਟੀਕੇ ਲਵਾਉਂਦੇ ਆ ਕਿਹੜਾ ਪਾਣੀ ਏ ਇਹ ਪਾਣੀ ਛਪੜ ਦਾ ਵਾ ਵਸਮ ਦਾ ਵਾ ਮੀਂ ਦਾ ਪਾਣੀ ਆਉਂਦਾ ਵਾ ਖੋਦਾਂ ਦਾ ਪਾਣੀ ਆਉਂਦਾ ਵਾ ਸਾਡੇ ਤਾਂ ਨਿਆਣਾ ਰੱਛ ਨਹੀਂ ਹੈ ਐਨਾ ਸਾਡੇ ਘਰ ਤੇ ਬੁਰਾ ਹਾਲ ਹੋਇਆ ਹੋਇਆ ਵਾ ਕਰੋੜੀ ਸਮੱਸਿਆ ਆ ਰਹੀ ਤੁਮੇ ਸਾਨੂੰ ਇਹ 2-3 ਮਹੀਨੇ ਹੋ ਗਾਇਆ ਕੋਈ ਪ੍ਰਸ਼ਾਸਨ ਦਾ ਅਧਲਾ ਦੇ ਕਾਦੀ ਮੌਕੇ ਤੇ ਪਹੁੰਚਿਆ ਜਾਂ ਨਹੀਂ ਨਹੀਂ ਪਹੁੰਚਿਆ ਕੋਈ ਨਹੀਂ ਕੋਈ ਚਾਹ ਹੰਜਾ ਇੱਕ ਟ੍ਰੋਲਿਕਰੀ ਲੋਕਾਇ ਤੇ ਲਸਕੋ ਬੇਤੀ ਜੀ ਫਪੜੋ ਬਲੋਂ ਗੁਰਮਾਰੀ ਹੈ ਲੀਕੀ ਗਏ ਦੋਸਤ हां जी ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ ਸੀ ਇਸ ਤੋਂ ਪਹਿਲਾਂ ਵੀ ਕੁਝ ਨੋਟਿਸ ਵਿੱਚ ਮੇਰੇ ਨਾਲ ਵੀ ਗੱਲ ਆਈ ਸੀ ਕਿ ਤਲਵੰਡੀ ਚੌਧਰੀਆਂ ਵਿੱਚ ਸਾਡੇ ਕੋਲ 4 ਛੱਪੜ ਨੇ ਜਿਹੜੇ ਪਾਣੀ ਨਾਲ ਭਰ ਚੁੱਕੇ ਆ ਤੇ ਓਵਰਫਲੋ ਹੋ ਰਹੇ ਆ ਮੇਰੀ ਵੀਡੀਓ ਸੁਲਤਾਨਪੁਰ ਲੋਧੀ ਨਾਲ ਗੱਲ ਹੋਈ ਹੈ ਤੇ ਉਹ ਕਹਿ ਰਹੇ ਆ ਕਿ ਠੀਕ ਐ ਸੀ ਵਿਥਿਨ 2 3 ਡੇਸ ਇਸ ਮਸਿਆ ਦਾ ਕੋਈ ਨਾ ਕੋਈ ਹੱਲ ਜਿਹੜਾ ਹੈ ਉਹ ਅਸੀਂ ਕੱਢ ਲਵਾਂਗੇ ਫਿਲਹਾਲ ਅਸੀਂ ਪਾਣੀ ਇੱਥੋਂ ਚਕਵਾ ਕੇ ਟੈਂਕਰਾਂ ਦਾ ਹੀ ਜਿਹੜਾ ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਨੂੰ ਪਾ ਦੇਵਾਂਗੇ ਤੇ ਲੋਕਾਂ ਨੂੰ ਫੌਰੀ ਜਿਹੜਾ ਰੀਲੀਫ ਹੈ ਉਹ ਜਲਦੀ ਹੀ ਮਿਲ ਜਾਵੇਗਾ ਵਿਦਨ 2 3 ਡੇਸ ਸਰ ਲੋਕ ਕਹਦੇ ਕਿ ਕੋਈ ਮੈਡੀਕਲ ਸੋਦਾ ਨਹੀਂ ਕੋਈ ਕੋਈ ਹੋਸਟਰੀ ਦੇ ਦੇਖੋ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਜੇ ਮੇਰੇ ਕੋਲ ਨਹੀਂ ਹੈ ਜੇ ਕਿਸੇ ਨੂੰ ਕੋਈ ਜ਼ਰੂਰਤ ਹੈ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਟੇਕ ਅਪ ਕਰ ਲੈਣਾ ਸਾਡੀ ਟੀਮ ਉੱਥੇ ਚਲੀ ਜਾਂਦੀ ਹੈ ਲੋਕਾਂ ਨੂੰ ਛਪੜਾ ਨੂੰ ਬਾਹਰ ਕਾਉਂਦੀ ਮੰਗਦੀ ਦੇਖੋ ਇਸ ਦੇਖ ਲਾਂਗੇ ਜੇ ਫਿਜੀਬਲ ਹੁੰਦਾ ਹੋਇਆ ਤਾਂ ਡੈਫੀਨਿਟਲੀ ਅਸੀਂ ਇਹਦੇ ਵੱਲ ਵੀ ਜ਼ਰੂਰ ਧਿਆਨ ਦੇਵਾਂਗੇ